ਜੀ ਸਵਾਗਤ ਹੈ Asaan bunty channel ਤੇ। ਅੱਜ ਨਾ ਮੈਂ ਬਹੁਤ ਇੱਕ ਪਿਆਰਾ ਡਿਜ਼ਾਈਨ ਲੈ ਕੇ ਆਈ ਹਾਂ। ਜਿਹੜਾ ਡਿਜ਼ਾਈਨ ਇਹ ਬਹੁਤ ਬਣਾ ਕੇ ਵਧੀਆ ਲੱਗਦਾ ਅਤੇ ਇਹ ਡਿਜ਼ਾਈਨ ਬਣਾਉਣ ਲਈ ਨਾ ਆਪਾਂ ਨੂੰ ਛੇ ਛੇ ਕੁੰਡਿਆਂ ਦੇ ਹਿਸਾਬ ਨਾਲ ਇਹ ਡਿਜ਼ਾਈਨ ਬਣਦਾ, ਪੰਜ ਪੰਜ ਦੇ ਡਿਜ਼ਾਈਨ ਬਣਦਾ। ਇੱਕ ਕੁੰਡਾ ਆਪਾਂ ਨੂੰ ਉਲਟਾ ਆ ਜਾਂਦਾ, ਛੇ ਕੁੰਡੇ ਪੈਂਦੇ ਨੇ ਇਹਦੇ ਪੱਕੇ, ਛੇ ਕੁੰਡਿਆਂ ਦਾ ਇਹ ਡਿਜ਼ਾਈਨ ਆ। ਦੇਖੀਏ ਬਾਰਡਰ ਮੈਂ ਬਣਾਇਆ ਇਹ ਦੋ ਉਲਟੇ ਦੋ ਸਿੱਧੇ, ਮਤਲਬ ਦੋ ਉਲਟੇ ਇੱਕ ਸਿਲਾਈ 'ਚ ਦੋ ਉਲਟੇ ਦੋ ਸਿੱਧੇ ਨੇ, ਇੱਕ ਸਿਲਾਈ ਸਾਰੀ ਮੈਂ ਸੇਮ ਉਲਟੀ ਓ ਪਾਈ ਆ। ਦੇਖੀਏ ਉਲਟੀ ਓ ਪਾਈ ਆ ਸਾਰੀ ਉਹ, ਅਤੇ ਇੱਕ ਸਾਈਡ ਨੂੰ ਆਪਾਂ ਉਲਟੇ ਸਿੱਧੇ ਕਰੇ ਨੇ ਕੁੰਡੇ। ਇਹ ਵੀ ਆਪਣਾ ਸਕੀਵੀ ਦਾ ਡਿਜ਼ਾਈਨ ਆ। ਦੇਖੀਏ ਸਕੀਵੀ ਬਣਾਉਣ ਲੱਗੇ ਹਾਂ ਆਪਾਂ ਨੇ, ਮੋਢਿਆਂ ਦੀ ਕਾਟ ਕੂਟ ਪਾਤੀ ਆਪਾਂ ਨੇ। ਇਹਦੀ ਮੈਂ ਤੁਹਾਨੂੰ ਇੰਚੀ ਟੇਪ ਨਾਲ ਮਿਣ ਕੇ ਦਿਖਾਉਂਗੀ ਵੀ ਆਪਣੀ ਕਿੰਨਾ ਇਹ ਬਣਿਆ, ਕਿੰਨਾ ਤਿਆਰ ਹੋਇਆ। ਦੇਖੀਏ ਇਹ ਪੰਜ ਇੰਚ ਪੂਰਾ ਬਾਰਡਰ ਤਿਆਰ ਕਰਿਆ ਆਪਾਂ ਨੇ, ਪੰਜ ਇੰਚ ਦਾ ਬਾਰਡਰ ਹੈ ਇਹ। ਅਤੇ ਪੰਜ ਤੋਂ ਹੁਣ ਆਪਾਂ ਇਹਨੂੰ ਉੱਤੇ ਦੇਖਾਂਗੇ ਵੀ ਆਪਾਂ ਨੇ ਕਿੰਨਾ ਤਿਆਰ ਕਰਿਆ। ਦੇਖੀਏ ਤੇਰ੍ਹਾਂ ਇੰਚ ਇਹ ਆਪਣਾ ਤਿਆਰ ਆ, ਤੇਰ੍ਹਾਂ ਇੰਚ 'ਤੇ ਆਪਾਂ ਨੇ ਇਹ ਬਣਾਇਆ। ਆ ਦੇਖੀਏ ਤੇਰ੍ਹਾਂ ਇੰਚ ਆਪਣਾ ਤਿਆਰ ਹੋਇਆ ਇਹ। ਅਤੇ ਜਿਹੜਾ ਪੱਲਾ ਇਹ ਇਹ ਹੈ ਮੀਡੀਅਮ ਸਾਈਜ਼ ਆ, ਥੋੜ੍ਹਾ ਜਿਹਾ ਉੱਪਰ ਹੈ ਇਹ ਤੋਂ। ਅਤੇ ਮਤਲਬ ਇਹਦੇ ਮੈਂ ਧਰੇ ਨੇ ਜੋਟੇ ਇੱਕ ਸੌ ਪਚਵੰਜਾ ਜੋਟੇ ਨੇ, ਇੱਕ ਸੌ ਦਸ ਕੁੰਡਾ ਹੋ ਗਿਆ ਜੀ ਇਹ ਮਗਰ, ਯਾਨੀ ਕਿ ਥੱਲੇ ਤੋਂ ਆਪਾਂ ਨੇ ਪੰਜਾਹ ਧਰੇ ਤੀ ਮੈਂ ਇੱਥੋਂ ਸੌ ਕੁੰਡਾ ਪੰਜਾਹ ਜੋਟੇ ਸੌ ਕੁੰਡਾ ਧਰਿਆ ਸੀਗਾ ਮੈਂ, ਯਾਨੀ ਕਿ ਇੱਥੋਂ ਪੰਜ ਵਧਾ ਲਏ ਸੀਗੇ, ਆਪਾਂ ਨੇ ਪਚਵੰਜਾ ਕਰ ਲਏ, ਇੱਕ ਸੌ ਦਸ ਕੁੰਡਾ ਹੋ ਗਿਆ ਇਹ। ਅਤੇ ਹੁਣ ਇਹਨੂੰ ਮੈਂ ਤੁਹਾਨੂੰ ਇਹ ਡਿਜ਼ਾਈਨ ਆਪਾਂ ਬਣਾਵਾਂਗੇ, ਤੁਹਾਨੂੰ ਮੈਂ ਡਿਜ਼ਾਈਨ ਸਾਰੇ ਹੀ ਇਹ ਵੀ ਬਾਰਡਰ ਪਾ ਕੇ ਵੀ ਦਿਖਾਊਂਗੀ ਦੋ ਤਿੰਨ ਸਿਲਾਈਆਂ ਦੇ ਉੱਤੇ, ਫਿਰ ਮੈਂ ਤੁਹਾਨੂੰ ਆਪਾਂ ਇਹ ਸਾਰਾ ਡਿਜ਼ਾਈਨ ਦਿਖਾਵਾਂਗੀ ਵੀ ਇਹ ਕਿਵੇਂ ਬਣਦਾ। ਇਹ ਆਪਣਾ part -1 ਹੋ ਜਾਊਗਾ, ਪਹਿਲਾ ਪੱਲਾ ਇਹ ਮਗ back side ਵਾਲਾ ਪੱਲਾ ਹੈ, ਡਿਜ਼ਾਈਨ ਦਾ ਪਹਿਲਾ ਪੱਲਾ ਹੈ। ਅਤੇ ਹੁਣ ਆਪਾਂ ਇਹਨੂੰ ਸ਼ੁਰੂ ਕਰਨ ਲੱਗੇ ਹਾਂ ਅਤੇ ਦੇਖਿਓ ਵੀ ਇਹ ਕਿਵੇਂ ਬਣਦਾ। ਬਹੁਤ ਵਧੀਆ ਬਣ ਕੇ ਤਿਆਰ ਹੋਇਆ। ਦੇਖੀਏ ਮੋਢੇ ਆਪਾਂ ਨੇ ਘਟਾਏ ਨੇ ਪੰਜ ਦੇ, ਪੰਜ ਤਿੰਨ ਚਾਰ, ਮਤਲਬ ਪੰਜ। ਦੇਖੀਏ ਜੇ ਇਹਨੂੰ ਆਪਾਂ ਇੱਦਾਂ ਮਨਾ ਲਏ ਨੌ ਇੰਚ 'ਤੇ ਵੀ ਉੱਪਰ ਸਾਢੇ ਨੌ ਇੰਚ ਦੇ ਮੋਢੇ ਹੋ ਗਏ। ਅਤੇ ਹੁਣ ਆਪਾਂ ਕਰਦੇ ਹਾਂ ਡਿਜ਼ਾਈਨ ਸ਼ੁਰੂ। ਇਹਨੂੰ ਆਪਾਂ ਰੱਖਦੇ ਹਾਂ। ਦੋ ਉਲਟੇ ਦੋ ਸਿੱਧੇ, ਦੋ ਉਲਟੇ ਦੋ ਸਿੱਧੇ, ਦੋ ਉਲਟੇ, ਦੋ ਫੇਰ ਸਿੱਧੇ। ਇਹ ਦੋ ਉਲਟੇ ਸਿੱਧਿਆਂ ਦਾ ਹੀ ਬਾਰਡਰ ਆ ਇਹ, ਅਤੇ ਜਿਹੜੀ ਉਲਟੀ ਸਿਲਾਈ ਆ ਉਹ ਸਾਰੀ ਉਹ ਸਿਲਾਈ ਉਲਟੀ ਆ, ਉਹ ਕੋਈ ਨਹੀਂ ਹੈਗਾ ਜਾਣੀ ਆਪਾਂ ਨੇ ਜਿਵੇਂ ਉਲਟੇ ਸਿੱਧੇ ਕਰਦੇ ਹਾਂ, ਉਹ ਸਾਰੀ ਉਹ ਸਿਲਾਈ ਆਪਾਂ ਉਲਟੀ ਓ ਪਾਉਣੀ ਆ। ਤੁਹਾਨੂੰ ਮੈਂ ਦੋ ਸਿਲਾਈਆਂ ਦੇ ਦੱਸਣਾ ਇੱਕਣੇ ਵੀ ਇਹ ਕਿਵੇਂ ਬਣਾਇਆ ਹੈ ਆਪਾਂ ਨੇ। ਆਹ ਦੇਖੀਏ ਆਪਣਾ ਬਾਰਡਰ ਇਹ, ਅਤੇ ਇਹ ਹੈਗਾ ਬਾਰਡਰ ਉਲਟੇ ਸਿੱਧੇ ਦਾ। ਦੇਖੀ ਬਾਰਡਰ ਦੀਆਂ ਆਪਣੀਆਂ ਦੋ ਸਿਲਾਈਆਂ ਪੈ ਗਈਆਂ। ਹੁਣ ਆਪਾਂ ਇੱਕ ਸਿਲਾਈ ਹੋਰ ਪਾਉਣੀ ਆ, ਮੈਂ ਬਾਰਡਰ ਦੀ ਤੁਹਾਨੂੰ ਦਿਖਾਉਣੀ ਆ ਪਾ ਕੇ। ਅਤੇ ਉਲਟੇ ਸਿੱਧੇ ਦਾ ਹੀ ਬਾਰਡਰ ਆ ਇਹ, ਮਤਲਬ ਦੋ ਕੁੰਡੇ ਨੇ ਹੈਗੇ ਸਿੱਧੇ, ਦੋ ਕੁੰਡੇ ਨੇ ਉਲਟੇ, ਅਤੇ ਇੱਕ ਸਿਲਾਈ ਆਪਣੀ ਸਾਰੀ ਆ। ਦੋ ਪਿੱਛੇ ਨੂੰ ਸਿੱਧੇ ਕੁੰਡੇ, ਧਾਗਾ ਮੂਹਰੇ ਕਰਾਂਗੇ, ਦੋ ਕੁੰਡੇ ਆਪਣੇ ਉਲਟੇ, ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ, ਧਾਗਾ ਮੂਹਰੇ ਕਰਾਂਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ, ਧਾਗਾ ਮੂਹਰੇ, ਦੋ ਉਲਟੇ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਮੂਹਰੇ ਕਰਾਂਗੇ, ਦੋ ਕੁੰਡੇ ਸਿੱਧੇ। ਦੇਖੀਏ ਸਿਲਾਈ ਆਪਣੀ ਪੈ ਗਈ। ਹੁਣ ਇੱਕ ਪੈਣੀ ਆ। ਦੇਖੀਏ ਬਾਰਡਰ ਆਪਣਾ ਬਣ ਕੇ ਹੋ ਗਿਆ ਤਿਆਰ। ਮੈਂ ਇੱਕ ਸਿਲਾਈ ਹੋਰ ਪਾ ਕੇ ਦਿਖਾਉਣੀ ਆ, ਉਲਟੀ ਸਿਲਾਈ ਪਾਵਾਂਗੇ ਆਪਾਂ। ਇਹ ਮੈਂ ਸਾਰੀ ਸਿਲਾਈ ਉਲਟੇ ਦੀ ਪਾਉਣੀ ਆ। ਇੱਕੋ ਸਿਲਾਈ 'ਚ ਆਪਾਂ ਨੇ ਕੁੰਡੇ ਉਲਟੇ ਸਿੱਧੇ ਪਾਉਣੇ ਨੇ, ਬਾਕੀ ਸਾਰੀ ਸਿਲਾਈ ਇੱਕਣੇ ਉਲਟੀ ਪਾਵਾਂਗੇ। ਆਹ ਸਾਰੀ ਉਹ ਪਾ ਦਾਂਗੇ ਆਪਾਂ ਉਲਟੇ ਦੀ। ਉਲਟੀ ਸਿਲਾਈ ਪੈ ਗਈ। ਹੁਣ ਆਪਾਂ ਧਰਾਂਗੇ ਡਿਜ਼ਾਈਨ ਇਹਦੇ ਉੱਤੇ, ਆਪਾਂ ਡਿਜ਼ਾਈਨ ਬਣਾਵਾਂਗੇ।
ਦੇਖੀਏ ਆਪਾਂ ਡਿਜ਼ਾਈਨ ਤੋਰਾਂਗੇ ਹੁਣ ਇਹਦੇ ਉੱਤੇ। ਹੁਣ ਧਿਆਨ ਦੇਖਣਾ ਵੀ ਆਪਾਂ ਡਿਜ਼ਾਈਨ ਕਿਵੇਂ ਤੋਰਨਾ। ਆਹ ਦੇਖੀਏ, ਇੱਕ ਕੁੰਡਾ ਤਾਰਾਂਗੇ, ਇੱਕ ਕੁੰਡਾ ਆਪਾਂ ਸਿੱਧਾ ਬੁਣ ਲਵਾਂਗੇ। ਠੀਕ ਆ ਜੀ। ਆਪਾਂ ਨੇ ਕੀ ਕਰਨਾ, ਇਹ ਦੋ ਇਹ ਪੰਜ ਛੇ ਕੁੰਡਿਆਂ ਦਾ ਹੀ, ਇਹ ਪੰਜ ਕੁੰਡਿਆਂ ਦਾ ਡਿਜ਼ਾਈਨ ਆ। ਇੱਕ ਕੁੰਡਾ ਆਪਾਂ ਲਾਵਾਂਗੇ ਉਲਟਾ, ਯਾਨੀ ਕਿ ਛੇ ਕੁੰਡਿਆਂ ਦਾ ਡਿਜ਼ਾਈਨ ਆ ਇਹ। ਆਹ ਦੇਖੀਏ, ਦੋ ਕੁੰਡਿਆਂ ਦਾ ਆਪਾਂ ਇੱਕ ਬਣਾਵਾਂਗੇ, ਦੋ ਕੁੰਡਿਆਂ ਦਾ ਇੱਕ ਬਣ ਗਿਆ। ਧਾਗਾ ਮੂਹਰੇ ਕਰਾਂਗੇ ਆਪਾਂ, ਇੱਕ ਜਾਲੀ ਬਣਾਵਾਂਗੇ, ਧਾਗਾ ਫੇਰ ਆਪਾਂ ਮੂਹਰੇ ਕਰਾਂਗੇ, ਆਪਾਂ ਕੁੰਡੇ ਨੂੰ ਇੱਕ ਨੂੰ ਪਲਟਾਂਗੇ, ਪਲਟ ਕੇ ਆਪਾਂ ਇਹਨੂੰ ਦੋ ਦਾ ਇੱਕ ਕਰ ਦਾਂਗੇ, ਜਾਲੀ ਫੇਰ ਬਣ ਗਈ। ਇਹ ਦੇਖੀਏ ਆਪਣੇ ਦੋ ਕੁੰਡੇ ਘੱਟ ਗਏ, ਦੋ ਕੁੰਡੇ ਆਪਣੇ ਬਣ ਗਏ। ਪੰਜ ਕੁੰਡਿਆਂ ਦਾ ਇਹ ਡਿਜ਼ਾਈਨ ਆ। ਇੱਕ ਕੁੰਡਾ ਆਪਾਂ ਬਣਾਵਾਂਗੇ ਉਲਟਾ। ਦੇਖੀਏ, ਇੱਕ ਉਲਟਾ ਬਣਾ ਕੇ ਫੇਰ ਧਾਗਾ ਪਿੱਛੇ ਕਰਾਂਗੇ ਆਪਾਂ, ਫੇਰ ਆਪਾਂ ਦੋ ਕੁੰਡੇ ਲਵਾਂਗੇ, ਇੱਕ ਦੋ, ਦੋ ਦੇ ਵਿੱਚ ਆਪਾਂ ਸਿਲਾਈ ਇਸ ਤਰ੍ਹਾਂ ਪਾਉਣੀ ਆ। ਦੇਖੀਏ, ਦੋ ਦਾ ਇੱਕ ਹੋ ਗਿਆ। ਧਾਗੇ ਨੂੰ ਆਪਾਂ ਮੂਹਰੇ ਕਰਨਾ ਅਤੇ ਆਪਾਂ ਕੁੰਡਾ ਸਿੱਧਾ ਬੁਣਾਂਗੇ। ਧਾਗਾ ਆਪਾਂ ਮੂਹਰੇ ਕਰਾਂਗੇ, ਇਹਨੂੰ ਕੁੰਡੇ ਨੂੰ ਪਲਟਾ ਦਾਂਗੇ, ਦੋ ਦਾ ਇੱਕ ਬਣਾਵਾਂਗੇ। ਦੇਖੀਏ, ਪੰਜ ਕੁੰਡੇ ਹੋ ਗਏ। ਫਿਰ ਆਪਾਂ ਧਾਗਾ ਮੂਹਰੇ ਕਰਕੇ ਇੱਕ ਕੁੰਡਾ ਉਲਟਾ ਬੁਣ ਲਾਂਗੇ ਅਤੇ ਫਿਰ ਆਪਾਂ ਧਾਗੇ ਨੂੰ ਪਿੱਛੇ ਲੈ ਕੇ ਜਾਵਾਂਗੇ, ਦੋ ਕੁੰਡਿਆਂ ਦਾ ਉੱਕਣੇ ਫਿਰ ਆਪਾਂ ਇੱਕ ਕਰਾਂਗੇ, ਧਾਗੇ ਨੂੰ ਮੂਹਰੇ ਲੈ ਕੇ ਆਵਾਂਗੇ, ਜਾਲੀ ਬਣਾਵਾਂਗੇ, ਫਿਰ ਇੱਕ ਕੁੰਡਾ ਆਪਾਂ ਮੂਹਰੇ ਕਰਾਂਗੇ, ਧਾਗਾ ਇਹਨੂੰ ਪਲਟਾਵਾਂਗੇ ਇੱਕਣੇ, ਦੋ ਦਾ ਇੱਕ ਕਰਾਂਗੇ ਅਤੇ ਆਪਾਂ ਜਾਲੀ ਬਣਾਵਾਂਗੇ ਇਹਦੀ ਵੀ ਆਪਾਂ। ਦੇਖੀਏ, ਅਤੇ ਇੱਕ ਕੁੰਡਾ ਫਿਰ ਉਲਟਾ ਬਣਾਵਾਂਗੇ ਅਤੇ ਦੋ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਦੇਖੀਏ, ਛੇ ਛੇ ਕੁੰਡਿਆਂ ਦਾ ਡਿਜ਼ਾਈਨ ਆ ਇਹ ਅਤੇ ਇੱਕ ਸਿਲਾਈ ਆਪਣੀ ਇਹ ਪੈ ਗਈ। ਹੁਣ ਆਪਾਂ ਕੀ ਕਰਾਂਗੇ, ਆਪਾਂ ਉਲਟਿਆਂ 'ਤੇ ਉਲਟੇ ਅਤੇ ਆਪਾਂ ਸਿੱਧਿਆਂ 'ਤੇ ਸਿੱਧੇ ਪਾਵਾਂਗੇ। ਦੇਖੀਏ, ਜਿਹੜੇ ਉਲਟੇ ਕੁੰਡੇ ਨੇ, ਇੱਕ ਕੁੰਡਾ ਆਪਾਂ ਬਣਾਵਾਂਗੇ ਉਲਟਾ। ਦੇਖੀਏ, ਹੁਣ ਆਪਣੇ ਪੰਜ ਕੁੰਡੇ ਪੈਣਗੇ ਸਿੱਧੇ, ਪੰਜ ਕੁੰਡੇ ਸਿੱਧੇ ਬਣਾਵਾਂਗੇ, ਤਿੰਨ, ਚਾਰ ਆਹ ਤੇ ਪੰਜ। ਪੰਜ ਕੁੰਡੇ ਉਲਟੇ ਹੋ ਗਏ। ਜਿਹੜੇ ਆਪਣੇ ਸਿੱਧੇ ਸੀਗੇ ਨਾ, ਪੰਜ ਕੁੰਡੇ ਬਣਾਏ ਤੇ ਡਿਜ਼ਾਈਨ ਦੇ, ਉਹ ਉਲਟੇ ਹੋ ਗਏ। ਪਿੱਛੇ ਨੂੰ ਧਾਗਾ ਕਰਾਂਗੇ ਆਪਾਂ, ਇੱਕ ਕੁੰਡਾ ਬੁਣਾਂਗੇ ਆਪਾਂ ਸਿੱਧਾ, ਜਿਹੜਾ ਆਪਣਾ ਉਲਟਾ ਕੁੰਡਾ ਸੀ ਉਹ ਸਿੱਧਾ ਹੋ ਗਿਆ। ਬਣਾਵਾਂਗੇ, ਪੰਜ ਕੁੰਡੇ ਉਲਟੇ ਬੁਣਾਂਗੇ। ਧਾਗੇ ਨੂੰ ਫਿਰ ਪਿੱਛੇ ਕਰਾਂਗੇ ਆਪਾਂ ਅਤੇ ਇੱਕ ਕੁੰਡਾ ਉਲਟਾ ਬੁਣਾਂਗੇ, ਫਿਰ ਧਾਗਾ ਉਲਟਾ ਕਰਾਂਗੇ, ਪੰਜ ਕੁੰਡੇ ਫਿਰ ਉਲਟੇ ਬੁਣਾਂਗੇ।
ਬਾਕੀ ਕੁੰਡੇ ਆਪਾਂ ਸਾਰੇ ਉਲਟੇ ਕਰ ਦਾਂਗੇ। ਦੇਖੀਏ, ਆਪਣੀ ਦੂਜੀ ਸਿਲਾਈ ਪੈ ਗਈ ਇਹ ਡਿਜ਼ਾਈਨ ਦੀ। ਹੁਣ ਆ ਗਏ ਆਪਾਂ ਤੀਜੀ ਸਿਲਾਈ ਨੂੰ, ਇੱਕ ਸਿੱਧੀ ਪੈ ਗਈ, ਇੱਕ ਉਲਟੀ ਪੈ ਗਈ। ਹੁਣ ਆਪਾਂ ਆ ਗਏ, ਹੁਣ ਵੀ ਆਪਣੀ ਇਹ ਜਿਹੜੀ ਉਲਟੀ ਸਿੱਧੀ ਉਹ ਬਸ ਪੈਣੇ ਨੇ ਕੁੰਡੇ। ਦੇਖੀਏ, ਸਿੱਧਿਆਂ ਤੇ ਸਿੱਧੇ ਅਤੇ ਉਲਟਿਆਂ ਤੇ ਉਲਟੇ। ਹੁਣ ਆਪਣੇ ਪੰਜ ਕੁੰਡੇ ਪੈਣਗੇ ਸਿੱਧੇ ਅਤੇ ਇੱਕ ਕੁੰਡਾ ਪਊਗਾ ਆਪਣਾ ਉਲਟਾ। ਪੰਜ ਕੁੰਡੇ ਫੇਰ ਸਿੱਧੇ, ਇੱਕ ਕੁੰਡਾ ਫੇਰ ਉਲਟਾ। ਇਹ ਆ ਬਸ ਉਲਟਿਆਂ ਤੇ ਉਲਟੇ। ਜਿਹੜਾ ਉਲਟਾ ਹੈ ਸਿੱਧਾ ਉਹ ਆਪਣਾ ਉਲਟਾ ਹੋ ਗਿਆ, ਜਿਹੜੇ ਉਲਟੇ ਸੀਗੇ ਉਹ ਆਪਣੇ ਸਿੱਧੇ ਹੋ ਗਏ। ਪੰਜ ਕੁੰਡੇ ਆਪਣੇ ਸਿੱਧੇ, ਦੋ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਹੁਣ ਦੇਖੀਏ, ਆ ਗਈ ਆਪਣੀ ਤਿੰਨ ਸਿਲਾਈਆਂ ਪੈ ਗਈਆਂ, ਆ ਗਈ ਆਪਣੀ ਚੌਥੀ ਸਿਲਾਈ ਨੂੰ। ਕਿ ਇੱਕ ਸਿਲਾਈ ਆਪਣੀ ਡਿਜ਼ਾਈਨ ਧਰਿਆ ਤੀ, ਦੂਈ ਉਲਟੀ ਪੈ ਗਈ ਤੀ, ਫਿਰ ਆਪਾਂ ਸਿੱਧੀ। ਦੇਖੀਏ, ਹੁਣ ਆਪਣਾ ਜਿਹੜਾ ਡਿਜ਼ਾਈਨ ਆ ਇਹ, ਹੁਣ ਇਹ ਆਪਣਾ ਬਦਲ ਹੋ ਜਾਣਾ। ਦੁਬਾਰਾ ਫੇਰ ਧਿਆਨ ਨਾਲ ਦੇਖਣਾ। ਹੁਣ ਇਹ ਆਪਣੀ ਡੱਬੀ ਪੂਰੀ ਹੋ ਗਈ। ਹੁਣ ਆਪਣੀ ਡੱਬੀ ਅੰਦਰ ਨੂੰ ਮੁੜਨੀ ਹੈ, ਇਹ ਅੱਧੀ ਡੱਬੀ ਹੋ ਗਈ ਆਪਣੀ। ਦੇਖੀਏ, ਆਪਣੇ ਦੋ ਕੁੰਡੇ ਤਾਂ ਸਿੱਧੇ ਨੇ ਤੋਰੇ ਹੋਏ, ਪੰਜ ਕੁੰਡੇ ਐ ਸਿੱਧੇ ਨੇ ਆਪਣੇ, ਇੱਕ ਕੁੰਡਾ ਉਲਟਾ, ਪੰਜ ਕੁੰਡੇ ਫੇਰ ਸਿੱਧੇ ਨੇ, ਇੱਕ ਕੁੰਡਾ ਫੇਰ ਉਲਟਾ, ਪੰਜ ਕੁੰਡੇ ਫੇਰ ਸਿੱਧੇ ਨੇ। ਪੰਜ ਪੰਜ ਕੁੰਡਿਆਂ ਦਾ ਇਹ ਡਿਜ਼ਾਈਨ ਆ। ਹੁਣ ਜਿਹੜਾ ਆਪਣਾ ਇੱਕ ਕੁੰਡਾ ਹੈ, ਦੇਖੀਏ ਆਪਣਾ ਡਿਜ਼ਾਈਨ ਉਹਦੇ 'ਤੇ ਸ਼ੁਰੂ ਹੋਣਾ, ਜਿਹੜਾ ਆਪਣਾ ਮਤਲਬ ਇੱਕ ਕੁੰਡਾ ਕਿ ਆਹ ਆਪਣੀ ਡੱਬੀ ਹੁਣ ਹੋ ਜਾਣੀ ਆ ਬੰਦ। ਆਹ ਜਿਹੜੇ ਇੱਕ ਕੁੰਡਾ ਇਹ 'ਤੇ ਆਪਣੀ ਡੱਬੀ ਚੱਲ ਪਣੀ। ਦਿਖਾਉਣੀ ਤੁਹਾਨੂੰ ਮੈਂ, ਧਿਆਨ ਨਾਲ ਦੇਖਿਓ। ਦੋ ਕੁੰਡੇ ਆਪਾਂ ਜਿਹੜੇ ਸਿੱਧੇ ਨੇ ਉਹ ਤਾਂ ਬੁਣਨੇ ਹੀ ਨੇ ਸਿੱਧੇ। ਆਪਾਂ ਆਹ ਡਿਜ਼ਾਈਨ ਦੇ ਆਪਣੇ ਪੰਜ ਕੁੰਡੇ ਨੇ, ਪੰਜ ਕੁੰਡੇ ਆਪਣੇ ਡਿਜ਼ਾਈਨ ਦੇ ਨੇ ਇਹ। ਹੁਣ ਆਪਾਂ ਕੀ ਕਰਾਂਗੇ? ਧਾਗਾ ਕਰਾਂਗੇ ਮੂਹਰੇ, ਇਹ ਕੁੰਡੇ ਨੂੰ ਉਲਟਾਵਾਂਗੇ ਉੱਕਣੇ, ਦੋ ਦਾ ਇੱਕ ਕਰਾਂਗੇ ਅਤੇ ਜਾਲੀ ਬਣਾਵਾਂਗੇ। ਇੱਕ ਕੁੰਡਾ ਆਪਣਾ ਘੱਟ ਜਾਣਾ, ਇੱਕ ਕੁੰਡਾ ਆਪਣਾ ਵੱਧ ਜਾਣਾ। ਦੇਖੀਏ, ਧਾਗੇ ਨੂੰ ਮੂਹਰੇ ਕਰਕੇ ਜਿਹੜਾ ਵਿਚਾਲਲਾ ਕੁੰਡਾ ਤੀ, ਪੰਜਵਾਂ ਕੁੰਡਾ, ਗਬਲਾ ਕੁੰਡਾ, ਇਹਨੂੰ ਆਪਾਂ ਕਰਾਂਗੇ ਉਲਟਾ। ਧਾਗਾ ਫੇਰ ਪਿੱਛੇ ਲੈ ਕੇ ਜਾਣਾ ਅਤੇ ਇਹ ਦੋ ਕੁੰਡੇ ਨੇ, ਫੇਰ ਆਪਾਂ ਦੋ ਕੁੰਡਿਆਂ ਦੇ ਵਿੱਚ ਸਿਲਾਈ ਪਾਵਾਂਗੇ, ਦੋ ਦਾ ਇੱਕ ਕਰਾਂਗੇ। ਇੱਕ ਆਪਣੀ ਦੇਖੀਏ, ਇਹ ਕੁੰਡੇ ਇੱਕ ਇੱਧਰੋਂ ਘੱਟ ਗਿਆ, ਇੱਕ ਆਪਣਾ ਇੱਧਰੋਂ ਘੱਟ ਗਿਆ। ਪੰਜ ਕੁੰਡੇ ਤੀ ਤਿੰਨ ਕੁੰਡੇ ਰਹਿ ਗਏ। ਜਿਹੜੇ ਤਿੰਨ ਕੁੰਡੇ ਹੁਣ ਆਪਾਂ ਧਾਗਾ ਮੂਹਰੇ ਕਰਨਾ। ਹੁਣ ਜਿਹੜਾ ਇੱਕ ਕੁੰਡਾ ਆਪਣਾ ਇਹ ਉਲਟਾ ਹੈ, ਜਿਹੜਾ ਉਲਟਾ ਕੁੰਡਾ ਨਾ, ਧਾਗੇ ਨੂੰ ਕਰਾਂਗੇ ਮੂਹਰੇ, ਇਹਨੂੰ ਆਪਾਂ ਹੁਣ ਜਾਲੀ ਬਣਾਵਾਂਗੇ, ਇਹਨੂੰ ਬੁਣ ਲਵਾਂਗੇ। ਧਾਗਾ ਫੇਰ ਮੂਹਰੇ ਕਰਾਂਗੇ ਅਤੇ ਇਹ ਕੁੰਡੇ ਨੂੰ ਆਪਾਂ ਪਲਟਾਵਾਂਗੇ ਅਤੇ ਇੱਕ ਫਿਰ ਇੱਥੇ ਜਾਲੀ ਬਣਾਵਾਂਗੇ। ਇਹ ਆਪਣੇ ਤਿੰਨ ਕੁੰਡੇ ਬਣ ਗਏ। ਦੇਖੀਏ, ਇਹ ਜਿਹੜੇ ਤਿੰਨ ਪੰਜ ਕੁੰਡੇ ਤੀ ਇਹ ਤਿੰਨ ਰਹਿ ਗਏ ਜਿਹੜੇ ਉਰੋਂ ਤੀ, ਇਹ ਆਪਾਂ ਵਿਚਾਲੇ ਤਿੰਨ ਵਧਾ ਲਏ। ਹੁਣ ਪੰਜ ਕੁੰਡਿਆਂ ਦੀ ਆਹ ਡੱਬੀ ਹੋ ਗਈ, ਇੱਕ ਕੁੰਡਾ ਆਪਣਾ ਆਹ ਉਲਟਾ ਚੱਲ ਪਿਆ ਵਿਚਾਲੇ। ਜਿਹੜੇ ਪੰਜ ਕੁੰਡਿਆਂ ਦੇ ਵਿਚਾਲਲਾ ਕੁੰਡਾ ਸੀ ਉਹ ਉਲਟਾ ਹੋ ਗਿਆ ਅਤੇ ਜਿਹੜਾ ਉਲਟਾ ਕੁੰਡਾ ਤੀ ਇਹਦੇ ਪੰਜ ਕੁੰਡੇ ਹੋ ਗਏ ਆਪਣੇ।
ਦੇਖੀਏ, ਇਸੇ ਤਰੀਕੇ ਨਾਲ ਆਪਾਂ ਬਣਾਵਾਂਗੇ, ਇੱਕ ਕੁੰਡਾ ਉਲਟਾ ਬੁਣਾਂਗੇ ਅਤੇ ਬਹੁਤ ਸੌਖਾ ਡਿਜ਼ਾਈਨ ਆ ਇਹ। ਅਤੇ ਇਹਨੂੰ ਆਪਾਂ ਹੁਣ ਦੋ ਸਲਾਈਆਂ 'ਚ ਕੁੰਡਿਆਂ ਨੂੰ ਪਾਵਾਂਗੇ, ਦੋ ਦਾ ਇੱਕ ਕਰਾਂਗੇ, ਧਾਗਾ ਮੂਹਰੇ ਕਰਾਂਗੇ ਆਪਾਂ। ਜਿਹੜਾ ਇੱਕ ਕੁੰਡਾ ਵਾ ਉਲਟਾ ਹੈ, ਇਹਦੇ ਆਪਾਂ ਤਿੰਨ ਕੁੰਡੇ ਬਣਾਉਣੇ ਨੇ। ਆ ਦੇਖੀਏ, ਧਾਗੇ ਨੂੰ ਫੇਰ ਆਪਾਂ ਇੱਧਰ ਨੂੰ ਕਰਾਂਗੇ, ਕੁੰਡੇ ਨੂੰ ਉਲਟਾਵਾਂਗੇ, ਜਾਲੀ ਬਣਾਵਾਂਗੇ। ਪੰਜ ਕੁੰਡੇ ਆਪਣੇ ਪੰਜ ਦੀ ਪੰਜ ਬਣ ਗਏ। ਇੱਕ ਕੁੰਡਾ ਆਪਾਂ ਗੱਭੇ ਉਲਟਾ ਹੋ ਗਿਆ ਆਪਣਾ ਜਿਹੜਾ। ਦੇਖੀਏ, ਵਿਚਾਲੇ ਕੁੰਡਾ ਜਿਹੜਾ ਪੰਜ ਕੁੰਡੇ ਤੀ, ਉਹਦੇ ਆਪਾਂ ਦੋ, ਇੱਕ ਇੱਧਰੋਂ ਘਟਾਤਾ, ਇੱਕ ਇੱਧਰੋਂ ਘਟਾਤਾ। ਜਿਹੜਾ ਵਿਚਾਲਲਾ ਕੁੰਡਾ ਸੀ ਉਹ ਉਲਟਾ ਕਰਤਾ, ਜਿਹੜਾ ਉਲਟਾ ਕੁੰਡਾ ਤੀ ਇਹ ਪੰਜ ਕੁੰਡੇ ਹੋ ਗਏ ਆਪਣੇ। ਡੱਬੀ ਆਪਣੀ ਬਦਲ ਗਈ, ਇਹ ਡੱਬੀ ਹੋ ਗਈ ਬੰਦ, ਦੂਈ ਡੱਬੀ ਆਪਣੀ ਸ਼ੁਰੂ ਹੋ ਗਈ। ਇੱਕ ਆਪਾਂ ਉਲਟਾ ਕੁੰਡਾ ਬੁਣਾਂਗੇ, ਧਾਗਾ ਪਿੱਛੇ ਕਰਾਂਗੇ, ਦੋ ਦਾ ਇੱਕ ਕਰਾਂਗੇ ਆਪਾਂ। ਦੇਖੀਏ, ਧਾਗੇ ਨੂੰ ਮੂਹਰੇ ਕਰਾਂਗੇ, ਇੱਕ ਆਪਾਂ ਜਾਲੀ ਬਣਾਵਾਂਗੇ ਸਾਈਡ 'ਤੇ। ਦੇਖੀਏ, ਡਿਜ਼ਾਈਨ ਆਪਣਾ ਤੁਰ ਪਿਆ ਅਤੇ ਆਪਣਾ ਤਿੰਨ ਡਿਜ਼ਾਈਨ ਮੈਂ ਤੋਰੇ ਹੋਏ ਨੇ ਇਹ, ਇੱਕ, ਦੋ, ਤਿੰਨ। ਹੁਣ ਦੇਖੀਏ, ਆਪਣੇ ਤਿੰਨ ਦੇ ਥਾਂ ਇੱਕ ਸਾਈਡਾਂ 'ਤੇ ਆਪਣਾ ਅੱਧਾ ਡਿਜ਼ਾਈਨ ਇੱਧਰ ਆਊਗਾ, ਅੱਧਾ ਇੱਧਰ ਆਊਗਾ, ਦੋ ਡੱਬੀਆਂ ਆਪਣੀਆਂ ਵਿਚਾਲੇ ਆਉਣਗੀਆਂ। ਇਹ ਹੁਣ ਜਿਹੜੇ ਵਿਚਾਲੇ ਉਲਟਾ ਕੁੰਡਾ ਸੀਗਾ ਪੰਜ ਕੁੰਡਿਆਂ ਦੇ, ਹੁਣ ਦੇਖੀਏ ਆਪਾਂ ਨੇ ਗਬਲਾ ਇੱਕ ਕੁੰਡਾ ਉਹ ਉਲਟਾ ਕਰਤਾ। ਆਪਾਂ ਨੇ ਜਿਹੜੇ ਉਲਟੇ ਕੁੰਡੇ ਦੇ ਆਲੇ ਦੁਆਲੇ ਵਧਾ ਕੇ ਜਾਲੀਆਂ ਬਣਾ ਕੇ ਆਪਣੇ ਪੰਜ ਹੋ ਗਏ। ਇਹ ਪੰਜ ਕੁੰਡਿਆਂ ਤੋਂ ਦੋ ਘਟਾ ਤੇ ਇੱਧਰ ਪੰਜ ਆਪਣੇ ਵੱਧ ਗਏ ਉੱਕਣੇ। ਹੁਣ ਆਪਾਂ ਸਿਲਾਈ ਪਾਵਾਂਗੇ ਉਲਟੀ ਉੱਕਣੇ, ਜਿਹੜੇ ਉਲਟਿਆਂ 'ਤੇ ਉਲਟੇ ਆਉਣੇ ਨੇ ਅਤੇ ਸਿੱਧਿਆਂ 'ਤੇ ਸਿੱਧੇ ਆਉਣੇ ਨੇ। ਇੱਕ ਕੁੰਡਾ ਆਪਣਾ ਜਿਹੜਾ ਉਲਟਾ ਹੋਊਗਾ, ਉਹਨੂੰ ਆਪਾਂ ਉਲਟਾ ਕਰਾਂਗੇ, ਸਿੱਧਾ ਕਰਾਂਗੇ। ਪੰਜ ਕੁੰਡੇ ਨੇ ਜਿਹੜੇ ਆਪਣੇ ਉਹ ਹੋਣਗੇ ਉਲਟੇ। ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਹੋ ਗਏ। ਫਿਰ ਧਾਗਾ ਪਿੱਛੇ ਲੈ ਕੇ ਜਾਵਾਂਗੇ, ਇੱਕ ਕੁੰਡਾ ਜਿਹੜਾ ਉਲਟਾ ਉਹ ਆਪਾਂ ਸਿੱਧਾ ਕਰਕੇ ਬੁਣਾਂਗੇ। ਫੇਰ ਧਾਗਾ ਪਿੱਛੇ, ਪੰਜ ਕੁੰਡੇ ਫੇਰ ਆਪਾਂ ਉਲਟੇ ਬੁਣਾਂਗੇ। ਧਾਗਾ ਪਿੱਛੇ, ਇੱਕ ਕੁੰਡਾ ਆਪਾਂ ਉਲਟਾ। ਦੇਖੀਏ, ਚਾਰ ਕੁੰਡੇ ਨੇ ਆਪਣੇ ਸਾਈਡ ਵਾਲੇ, ਇਹ ਆਪਾਂ ਸਾਰੇ ਉਲਟੇ ਬੁਣ ਦਾਂਗੇ। ਦੇਖੀਏ, ਹੁਣ ਆਪਾਂ ਇਹ ਡੱਬੀ ਆਪਣੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ। ਦੇਖੀਏ, ਡਿਜ਼ਾਈਨ ਵੀ ਇੰਨਾ ਵਧੀਆ ਇਹ, ਧਿਆਨ ਨਾਲ ਦੇਖਣਾ। ਇਹ ਵੀ ਡਿਜ਼ਾਈਨ ਆਪਾਂ ਨੇ ਸਕੀਵੀ ਪਾਉਣੀ ਆ, ਬਣਾਉਣੀ ਆ ਇੱਕ। ਇਹ ਤੁਹਾਨੂੰ ਮੈਂ ਡਿਜ਼ਾਈਨ ਦੱਸਦੀ ਹਾਂ ਸਕੀਵੀ ਦਾ ਵੀ ਕਿਵੇਂ ਬਣਾਉਣਾ। ਅਤੇ ਹੁਣ ਜਿਹੜੇ ਕੁੰਡੇ 'ਤੇ ਸਿੱਧੇ ਤੇ ਸਿੱਧੇ, ਉਲਟੇ ਤੇ ਉਲਟੇ, ਜਿਹੜਾ ਵੀ ਆਪਾਂ ਨੂੰ ਦਿਖੂਗਾ ਸਿੱਧਾ ਕੁੰਡਾ ਉਹ ਸਿੱਧਾ ਬੁਣ ਲੈਣਾ, ਜਿਹੜੇ ਉਲਟਾ ਉਹ ਆਪਾਂ ਉਲਟੇ ਬੁਣ ਲੈਣੇ। ਇੱਕ ਕੁੰਡਾ ਉਲਟਾ, ਪੰਜ ਕੁੰਡੇ ਹੁਣ ਆਪਣੇ ਆ ਗਏ ਸਿੱਧੇ। ਇੱਕ ਉਲਟਾ, ਪੰਜ ਕੁੰਡੇ ਸਿੱਧੇ।
ਚਾਰ ਕੁੰਡੇ ਫੇਰ ਸਿੱਧੇ। ਦੇਖੀਏ ਆਪਣੀ ਦੋ ਤਿੰਨ ਇਹ ਪੰਜ ਸਲਾਈਆਂ ਦਾ ਡਿਜ਼ਾਈਨ ਆ। ਦੇਖੀਏ ਆਪਾਂ ਸ਼ੁਰੂ ਤੇ ਧਰਦੇ ਹਾਂ, ਪਹਿਲਾਂ ਇੱਕ ਸਿਲਾਈ ਹੋ ਗਈ, ਇੱਕ ਆਪਣੀ ਉਲਟਿਆਂ ਤੇ ਉਲਟੇ ਉਹ ਹੋ ਗਈ ਸਿਲਾਈ, ਇੱਕ ਵਾਰੀ ਆਪਾਂ ਫੇਰ ਸਿੱਧਿਆਂ ਤੇ ਸਿੱਧੇ ਬੁਣਦੇ ਹਾਂ, ਉਹ ਸਿਲਾਈ ਹੋ ਗਈ, ਇੱਕ ਫੇਰ ਆਪਣੀ ਆਹ ਉਲਟੀ ਸਿਲਾਈ ਹੋ ਗਈ। ਪੰਜਵੀਂ ਸਿਲਾਈ ਨੂੰ ਆਪਾਂ ਡੱਬੀ ਬੰਦ ਕਰਦੇ ਹਾਂ। ਹੁਣ ਆਹ ਉਲਟੀ ਸਿਲਾਈ ਆ, ਇਹਨੂੰ ਆਪਾਂ ਪਾ ਕੇ ਆਪਾਂ ਡੱਬੀ ਨਵੇਂ ਸਿਰੇ ਫੇਰ ਤੋਰਨੀ ਆ। ਜਿਹੜਾ ਕੁੰਡਾ ਆਪਣਾ ਇੱਕ ਉਲਟਾ ਹੋ ਜਾਂਦਾ, ਫਿਰ ਜਦ ਆਪਣੇ ਸਲਾਈਆਂ ਪੂਰੀਆਂ ਹੋ ਜਾਂਦੀਆਂ, ਫਿਰ ਉਹਦੇ ਉੱਤੇ ਡਿਜ਼ਾਈਨ ਚੱਲ ਪੈਂਦਾ। ਬਹੁਤ ਸੌਖੇ ਤਰੀਕੇ ਨਾਲ ਇਹ ਬਣਦਾ ਆਪਣਾ ਡਿਜ਼ਾਈਨ। ਦੇਖੀਏ ਸਿਲਾਈ ਆਪਣੀ ਪੈ ਗਈ। ਹੁਣ ਆਪਣੀ ਡੱਬੀ, ਇਹ ਡੱਬੀ ਬੰਦ ਹੋ ਗਈ ਪਹਿਲਾਂ, ਅਤੇ ਹੁਣ ਆਪਣੀ ਆਹ ਡੱਬੀ ਬੰਦ ਹੋਊਗੀ। ਹੁਣ ਇੱਕ ਆਪਾਂ ਨਵੀਂ ਡੱਬੀ ਹੋਰ ਤੋਰਨੀ।